ਜੇਕਰ ਤੁਸੀਂ ਵੀ ਆਪਣੇ ਮਾਪਿਆਂ ਦਾ ਕਿਹਾ ਨਹੀਂ ਮੰਨਦੇ ਤਾਂ ਜ਼ਰਾ ਗੌਰ ਕਰ ਲਿਓ ਇਸ ਵੀਡੀਓ ਦੇ ਉੱਤੇ, ਇਸ ਜਾਣਕਾਰੀ ਤੇ ਜ਼ਰਾ ਗੌਰ ਕਰ ਲਿਓ, ਕਿਉਂਕਿ ਅੱਜ ਜੋ ਇਸ ਕੁੜੀ ਦੇ ਨਾਲ ਹੋਇਆ, ਕੱਲ ਨੂੰ ਕਿਸੇ ਹੋਰ ਧੀ ਦੇ ਨਾਲ ਵੀ ਹੋ ਸਕਦਾ ਹੈ ਤੇ ਕੱਲ ਨੂੰ ਤੁਹਾਡੀ ਕੁੜੀ ਵੀ ਕੁਝ ਅਜਿਹਾ ਹੀ ਕਰ ਸਕਦੀ ਹੈ। ਮਾਮਲਾ ਬੇਹੱਦ ਹੀ ਹੈਰਾਨੀਜਨਕ ਹੈ ਕਿ ਉੱਨੀ ਸਾਲ ਦੀ ਕੁੜੀ ਤੇ ਪੰਤਾਲੀ ਸਾਲਾਂ ਦਾ ਉਸਦਾ ਪ੍ਰੇਮੀ। ਸੋਚਣ ਦੇ ਵਿੱਚ ਤਾਂ ਅਜਿਹਾ ਹੀ ਲੱਗ ਰਿਹਾ ਜਿਵੇਂ ਕਿਸੇ ਪਿਓ ਧੀ ਦਾ ਰਿਸ਼ਤਾ ਹੋਵੇ, ਪਰ ਇਹ ਪਿਓ ਤੇ ਧੀ ਦਾ ਰਿਸ਼ਤਾ ਨਹੀਂ ਬਲਕਿ ਪ੍ਰੇਮੀ ਤੇ ਪ੍ਰੇਮਿਕਾ ਦਾ ਰਿਸ਼ਤਾ ਹੈ। ਉੱਨੀ ਸਾਲ ਦੀ ਪ੍ਰੇਮਿਕਾ ਅਜੇ ਉੱਨੀ ਸਾਲ ਦੀ ਵੀ ਪੂਰੀ ਨਹੀਂ ਹੋਈ ਸੀ ਤੇ ਪੰਤਾਲੀ ਸਾਲਾਂ ਦਾ ਪ੍ਰੇਮੀ, ਸਿਰਫ ਉਮਰ ਹੀ ਵੱਧ ਨਹੀਂ ਬਲਕਿ ਵਿਆਹਿਆ ਹੋਇਆ ਵੀ ਹੈ ਤੇ ਦੋ ਬੱਚਿਆਂ ਦਾ ਪਿਓ ਵੀ ਹੈ ਪ੍ਰੇਮੀ। ਪਰ ਕੁੜੀ ਦਾ ਹਾਲ ਤਾਂ ਦੇਖ ਲਵੋ, ਇਸ ਆਪਣੇ ਪ੍ਰੇਮੀ ਦੇ ਪਿਆਰ ਦੇ ਵਿੱਚ ਇੰਨੀ ਕੁ ਜ਼ਿਆਦਾ ਅੰਨੀ ਹੋ ਗਈ ਕਿ ਨਾ ਤਾਂ ਇਹ ਉਸਦੇ ਬੱਚੇ ਦੇਖ ਪਾ ਰਹੀ ਹੈ, ਨਾ ਆਪਣੇ ਪ੍ਰੇਮੀ ਦਾ ਵਿਆਹ ਦੇਖ ਸਕੀ ਤੇ ਨਾ ਹੀ ਆਪਣੇ ਪਿਤਾ ਦੀ ਇੱਜ਼ਤ ਦੇਖ ਸਕੀ, ਨਾ ਹੀ ਆਪਣੇ ਪਰਿਵਾਰ ਦੀ ਇੱਜ਼ਤ ਇਹ ਕੁੜੀ ਨੇ ਦੇਖੀ। ਜਿਸ ਤੋਂ ਬਾਅਦ ਮਾਪਿਆਂ ਨੂੰ ਬਿਨਾਂ ਦੱਸਿਆਂ ਉੱਨੀ ਸਾਲਾਂ ਦੀ ਇਹ ਕੁੜੀ ਆਪਣੇ ਪੰਤਾਲੀ ਸਾਲਾਂ ਦੇ ਪ੍ਰੇਮੀ ਦੇ ਨਾਲ ਲਿਵ ਇਨ ਰਿਲੇਸ਼ਨ ਦੇ ਵਿੱਚ ਰਹਿਣ ਲੱਗੀ। ਜਿਸ ਤੋਂ ਬਾਅਦ ਜਿਵੇਂ ਹੀ ਮਾਪਿਆਂ ਨੂੰ ਭਣਕ ਲੱਗੀ ਤਾਂ ਮਾਪਿਆਂ ਨੇ ਇੱਜ਼ਤ ਬਚਾਉਣ ਦੀ ਖਾਤਰ ਇਸ ਕੁੜੀ ਤੇ ਇਸ ਦੇ ਪ੍ਰੇਮੀ ਦਾ ਉਹ ਹਾਲ ਕੀਤਾ ਜੋ ਸ਼ਾਇਦ ਕਦੇ ਕਿਸੇ ਨੇ ਨਹੀਂ ਸੁਣਿਆ ਹੋਵੇਗਾ। ਦਰਅਸਲ ਇਸ ਪਿਤਾ ਦੇ ਵੱਲੋਂ ਆਪਣੇ ਪਰਿਵਾਰ ਦੇ ਨਾਲ ਮਿਲ ਕੇ ਪੰਤਾਲੀ ਸਾਲਾਂ ਦੇ ਪ੍ਰੇਮੀ ਅਤੇ ਆਪਣੀ ਉੱਨੀ ਸਾਲਾਂ ਦੀ ਧੀ ਦਾ ਕਤਲ ਕਰ ਦਿੱਤਾ ਤੇ ਬਾਅਦ ਦੇ ਵਿੱਚ ਲਾਸ਼ ਜੋ ਹੈ ਨਹਿਰ ਦੇ ਵਿੱਚ ਸੁੱਟ ਦਿੱਤੀ ਗਈ। ਪਿਤਾ ਦਾ ਕਹਿਣਾ ਹੈ ਕਿ ਉਸ ਵੱਲੋਂ ਅਜਿਹਾ ਸਿਰਫ ਆਪਣੀ ਇੱਜ਼ਤ ਕਰਕੇ ਕੀਤਾ ਗਿਆ ਤੇ ਜੇਕਰ ਪ੍ਰੇਮੀ ਦੀ ਉਮਰ ਸਹੀ ਹੁੰਦੀ, ਘਰ ਪਰਿਵਾਰ ਚੰਗਾ ਹੁੰਦਾ ਤਾਂ ਅਸੀਂ ਖੁਦ ਹੀ ਰਿਸ਼ਤਾ ਕਰ ਦੇਣਾ ਸੀ, ਪਰ ਪੰਤਾਲੀ ਸਾਲਾਂ ਦਾ ਪ੍ਰੇਮੀ ਸੀ ਜਿਸ ਦੇ ਪਹਿਲਾਂ ਹੀ ਦੋ ਬੱਚੇ ਸੀ, ਜਿਹੜਾ ਪਹਿਲਾਂ ਹੀ ਵਿਆਹਿਆ ਹੋਇਆ ਸੀ, ਤੇ ਉੱਨੀ ਸਾਲ ਤੇ ਪੰਤਾਲੀ ਸਾਲ ਦੇ ਵਿੱਚ ਅਜਿਹਾ ਫਰਕ ਹੈ ਜਿਵੇਂ ਕਿਸੇ ਪਿਓ ਤੇ ਧੀ ਦਾ ਰਿਸ਼ਤਾ ਹੋਵੇ। ਇਸ ਸਭ ਤੋਂ ਬਾਅਦ ਇੱਜ਼ਤ ਖਾਤਰ ਇਸ ਪਿਓ ਨੇ ਆਪਣੀ ਹੀ ਧੀ ਦਾ ਕਤਲ ਕਰ ਦਿੱਤਾ ਤੇ ਉਸ ਦੇ ਪ੍ਰੇਮੀ ਦਾ ਵੀ ਕਤਲ ਜਿਹੜਾ ਹੈ ਕਰ ਦਿੱਤਾ। ਦੱਸ ਦਈਏ ਕਿ ਪੂਰਾ ਮਾਮਲਾ ਬੁਢਲਾਡਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਲਿਵ ਇਨ ਰਿਲੇਸ਼ਨ ਦੇ ਵਿੱਚ ਰਹਿਣ ਵਾਲੇ ਬੁਢਲਾਡਾ ਦਾ ਵਸਨੀਕ ਗੁਰਪ੍ਰੀਤ ਸਿੰਘ, ਜਿਸ ਦੀ ਉਮਰ ਪੰਤਾਲੀ ਸਾਲ ਹੈ, ਤੇ ਗੁਰਪ੍ਰੀਤ ਕੌਰ ਪ੍ਰੇਮਿਕਾ ਜੋ ਸਿਰਫ ਉੱਨੀ ਸਾਲ ਦੀ ਹੈ, ਜਿਸ ਨੇ ਆਪਣੇ ਪਰਿਵਾਰਾਂ ਦੀ ਮਰਜ਼ੀ ਤੋਂ ਬਿਨਾਂ ਜਿਹੜਾ ਕਿ ਲਿਵ ਇਨ ਦੇ ਵਿੱਚ ਸਬੰਧ ਬਣਾਏ ਤੇ ਘਰੋਂ ਬਾਹਰ ਕਿਸੇ ਸ਼ਹਿਰ ਦੇ ਵਿੱਚ ਜਾ ਕੇ ਰਹਿਣ ਲੱਗ ਪਈ। ਜਦੋਂ ਮਾਪਿਆਂ ਨੂੰ ਪਤਾ ਲੱਗਿਆ ਕਿ ਮੁੰਡਾ ਵੀ ਵਿਆਹਿਆ ਹੋਇਆ, ਅੱਗੋਂ ਮੁੰਡੇ ਦੇ ਦੋ ਬੱਚੇ ਵੀ ਨੇ, ਤਾਂ ਇਸ ਸਭ ਤੋਂ ਬਾਅਦ ਮਾਪਿਆਂ ਨੇ ਦੋਹਾਂ ਨੂੰ ਕਿਸੇ ਬਹਾਨੇ ਦੇ ਨਾਲ ਬੁਲਾਇਆ ਮਿਲਣ ਵਾਸਤੇ ਤੇ ਸਭ ਤੋਂ ਬਾਅਦ ਤੇਜ਼ ਧਾਰ ਹਥਿਆਰਾਂ ਦੇ ਨਾਲ ਇਸ ਪ੍ਰੇਮੀ ਜੋੜੇ ਦਾ ਕਤਲ ਕਰ ਦਿੱਤਾ ਤੇ ਦੋਵਾਂ ਦੀਆਂ ਲਾਸ਼ਾਂ ਨੂੰ ਬੋਰੇ ਦੇ ਵਿੱਚ ਬੰਨ੍ਹ ਕੇ ਚਿੱਟੇ ਰੰਗ ਦੀ ਗੱਡੀ 'ਚ ਪਾ ਲਿਆ ਤੇ ਖੁਰਦ-ਬੁਰਦ ਕਰਨ ਦੇ ਇਰਾਦੇ ਦੇ ਨਾਲ ਭਾਖੜਾ ਨਹਿਰ ਦੇ ਵਿੱਚ ਸੁੱਟ ਦਿੱਤਾ।
ਪੁਲਿਸ ਨੂੰ ਗੁਰਪ੍ਰੀਤ ਕੌਰ ਦੀ ਲਾਸ਼ ਭਾਖੜਾ ਨਹਿਰ ਦੇ ਸਰਦੂਲਗੜ੍ਹ ਖੇਤਰ ਦੇ ਵਿੱਚੋਂ ਨਿਕਲਦੇ ਇੱਕ ਸੂਏ ਚੋਂ ਮਿਲੀ, ਪਰ ਗੁਰਪ੍ਰੀਤ ਸਿੰਘ ਦੀ ਲਾਸ਼ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। ਉੱਥੇ ਹੀ ਪ੍ਰੇਮਿਕਾ ਦੇ ਪਿਤਾ ਸੁਖਪਾਲ ਸਿੰਘ ਨੇ ਘਬਰਾਹਟ ਦੇ ਵਿੱਚ ਆ ਕੇ ਪ੍ਰੇਮੀ ਜੋੜੇ ਦੇ ਕਤਲ ਦੀ ਗੱਲ ਆਪਣੇ ਗੁਆਂਢ ਦੇ ਵਿੱਚ ਰਹਿੰਦੇ ਵਾਰਡ ਦੇ ਕੌਂਸਲਰ ਨੂੰ ਦੱਸੀ, ਜਿਸ ਨੇ ਬੋਹਾ ਪੁਲਿਸ ਨੂੰ ਇਤਲਾਹ ਦਿੱਤੀ ਤੇ ਪੁਲਿਸ ਦੇ ਵੱਲੋਂ ਉਕਤ ਮੁਲਜ਼ਮਾਂ ਖਿਲਾਫ ਮੁਕੱਦਮਾ ਦਰਜ ਕਰਕੇ ਜਿਹੜੀ ਹੈ ਭਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਮੁਲਜ਼ਮ ਅਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਦੱਸੇ ਜਾ ਰਹੇ ਨੇ। ਪਰ ਸਵਾਲ ਇਹ ਪੈਦਾ ਹੋ ਰਿਹਾ ਹੈ ਕਿ ਕੀ ਇਸ ਕੁੜੀ ਨੂੰ ਸਮਝਾ ਬੁਝਾ ਕੇ ਜਿਹੜਾ ਹੈਗਾ ਆਪਣੇ ਘਰ ਵਾਪਸ ਨਹੀਂ ਬੁਲਾਇਆ ਜਾ ਸਕਦਾ ਸੀ, ਜਾਂ ਫਿਰ ਇੱਕੋ ਇੱਕ ਇਹੀ ਹੱਲ ਸੀ ਕਿ ਆਪਣੀ ਧੀ ਅਤੇ ਉਸਦੇ ਪ੍ਰੇਮੀ ਦਾ ਕਤਲ ਕੀਤਾ ਜਾਵੇ? ਤੁਹਾਡੇ ਕੀ ਵਿਚਾਰ ਨੇ, ਤੁਸੀਂ ਜ਼ਰੂਰ ਦੱਸਿਓ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਪਿਤਾ ਦੇ ਵੱਲੋਂ ਜੋ ਕੁਝ ਕੀਤਾ ਗਿਆ ਸਹੀ ਹੈ ਜਾਂ ਫਿਰ ਗਲਤ?